ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਦੇਖਣ ਨੂੰ ਮਿਲ ਰਹੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੱਕੀ ਛੁੱਟੀ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਤੇ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੋਵੇਗਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੱਕੀ ਛੁੱਟੀ ਕਰ ਦਿੱਤੀ ਜਾਵੇਗੀ, ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ। ਤੇ ਹੁਣ ਉੱਥੇ ਹੀ ਦੱਸ ਦਈਏ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਵੀ ਵੱਡਾ ਦਾਅਵਾ ਠੋਕ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੈ ਕੀ, ਸਲਾਹਕਾਰ ਉਹਨਾਂ ਦੇ ਨਹੀਂ ਹੈ ਤੇ ਜੋ ਸਰਕਾਰ ਉਹਨਾਂ ਦੀ ਉਹ ਸਿਰਫ ਔਰ ਸਿਰਫ ਦਿੱਲੀ ਤੋਂ ਚਲਾਈ ਜਾ ਰਹੀ ਹੈ। ਤੇ ਹੁਣ ਸਾਡੇ ਕੋਲ ਅਜਿਹੀਆਂ ਰਿਪੋਰਟਾਂ ਪੱਕੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ ਜਿਹੜੇ ਕਿ ਉਹਨਾਂ ਦੀ ਪੱਕੀ ਛੁੱਟੀ ਹੋ ਜਾਵੇਗੀ ਤੇ ਅਗਲਾ ਮੁੱਖ ਮੰਤਰੀ ਪੰਜਾਬ 'ਚ ਕੇਜਰੀਵਾਲ ਬਣਨ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਵਿਰੋਧੀ ਲਗਾਤਾਰ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ। ਤੇ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨੇ ਇਹ ਬਿਆਨ ਦਿੱਤੇ, ਵੱਡੇ ਇਲਜ਼ਾਮ ਲਗਾਏ ਤੇ ਹੁਣ ਉੱਥੇ ਹੀ ਅਕਾਲੀ ਦਲ ਵੀ ਇਸ ਬਿਆਨ ਨੂੰ ਲੈ ਕੇ ਲਗਾਤਾਰ ਹੁਣ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਤਿੱਖੇ ਨਿਸ਼ਾਨੇ ਆਪ ਸਰਕਾਰ ਦੇ ਉੱਤੇ ਸਾਧੇ ਜਾ ਰਹੇ ਨੇ। ਤੇ ਇੱਕ ਆਮ ਆਦਮੀ ਪਾਰਟੀ ਦੀ ਫੇਲਿਅਰ ਨੂੰ ਲੈ ਕੇ ਵੀ ਜਿਹੜੇ ਕਿ ਪਲਟਵਾਰ ਝਿੰਜਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਕਿ ਕੀ ਹੈ।
ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਭਰਤੀ ਮੁਹਿੰਮ ਹੈ, ਬੜੇ ਉਤਸ਼ਾਹ ਦੇ ਨਾਲ ਚੱਲ ਰਹੀ ਹੈ। ਅੱਜ ਹਲਕਾ ਸਮਾਣੇ ਦੇ ਵਿੱਚ ਸਾਡੇ ਹਰਿਆਊ ਸਾਹਿਬ ਜਿਹੜੇ ਯੂਥ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਬੜਾ ਵੱਡਾ ਇਕੱਠ ਹਲਕਾ ਸਮਾਣੇ ਦੀ ਸੰਗਤ ਦਾ ਰੱਖਿਆ ਗਿਆ, ਜਿਹਦੇ 'ਚ ਮੈਂ ਸਮਝਦਾ ਕਿ ਆ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਦੇਖ ਰਿਹਾ ਸੀ ਕਿ ਨੌਜਵਾਨਾਂ ਦੇ ਖਾਸ ਕਰਕੇ ਬੜੇ ਉਤਸ਼ਾਹ ਦੇ ਨਾਲ ਪੰਡਾਲ ਦੇ ਵਿੱਚ ਅੰਦਰ ਐਂਟਰ ਹੋ ਰਹੇ ਸੀ। ਬੜੇ ਵੱਡੇ ਉਤਸ਼ਾਹ ਦੇ ਨਾਲ ਭਰਤੀ ਮੁਹਿੰਮ ਚੱਲ ਰਹੀ ਹੈ। ਇਹਦੇ ਕਈ ਕਾਰਨ ਨੇ। ਕਾਰਨ ਅੱਜ ਪੰਜਾਬ ਦਾ ਹਰ ਵਰਗ ਇਹ ਮਹਿਸੂਸ ਕਰ ਰਿਹਾ ਕਿ ਪੰਜਾਬ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਆ। ਦੇਖੋ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅੱਜ ਗੱਲ ਕਰਨੀ ਚਾਹੁੰਦਾ ਤੇ ਪੰਜਾਬ ਦੇ ਉਹਨਾਂ ਵੋਟਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਕਿ ਆਪਾਂ ਉੱਠੀਏ। ਜਿਵੇਂ ਦਿੱਲੀ ਵਾਲਿਆਂ ਨੇ ਦਿੱਲੀ ਲੁੱਟਣ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਨੂੰ ਚੱਲਦਾ ਕੀਤਾ, ਪੰਜਾਬ ਦੇ ਵਿੱਚ ਵੀ ਆਪਾਂ ਨੂੰ ਐਵੇਂ ਕਰਨਾ ਪੈਣਾ। ਅੱਜ ਜੇ ਮੈਂ ਮੋਟੇ ਰੂਪ ਦੇ ਵਿੱਚ ਗੱਲ ਕਰਾਂ ਕਿ ਅੱਜ ਦੇ ਦਿਨ ਜਿੱਥੇ ਆਪਾਂ ਪਟਿਆਲੇ ਜ਼ਿਲ੍ਹੇ 'ਚ ਖੜ੍ਹੇ ਹਾਂ, ਪਟਿਆਲੇ ਜ਼ਿਲ੍ਹੇ 'ਚ ਜਿਹੜੇ ਨੇ ਉਹ ਗ੍ਰਨੇਡ, ਰੌਕਟ ਲਾਂਚਰ ਫੜੇ ਜਾ ਰਹੇ ਨੇ, ਲੱਭੇ ਜਾ ਰਹੇ ਨੇ ਤੇ ਪੰਜਾਬ ਸਰਕਾਰ ਕੈਬਨਿਟ ਦੀ ਮੀਟਿੰਗ ਕੈਂਸਲ ਕਰਕੇ ਸਾਰੇ ਵਿਧਾਇਕ ਦਿੱਲੀ ਪਹੁੰਚੇ ਹੋਏ ਨੇ, ਦਿੱਲੀ ਦਰਬਾਰ। ਪਹਿਲਾਂ ਤਾਂ ਇਹ ਸਾਬਤ ਹੋ ਗਿਆ ਕਿ ਵੋਟ ਪੰਜਾਬੀਆਂ ਨੇ 92 ਐਮਐਲਏ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਪਾਈ, ਭਗਵੰਤ ਮਾਨ ਨੂੰ ਪਾਈ, ਪਰ ਐਮਐਲਏ ਕਿੱਥੇ ਗਏ ਹੋਏ ਨੇ, ਮੰਤਰੀ ਕਿੱਥੇ ਗਏ ਹੋਏ ਨੇ? ਅੱਜ ਦਿੱਲੀ ਦੇ ਕੇਜਰੀਵਾਲ ਦੇ ਚਰਨਾਂ 'ਚ ਬੈਠੇ ਨੇ। ਜਿਹੜਾ ਦਿੱਲੀ ਵਾਲਿਆਂ ਨੇ ਰਗੜ ਕੇ ਬਿਠਾ ਤਿਆ, ਆਪ ਵੀ ਹਾਰ ਗਿਆ। ਐਮਐਲਏ ਤੇ ਮੰਤਰੀ ਤੇ ਸੜੇ ਮੁੱਖ ਮੰਤਰੀ ਅੱਜ ਉਹਦੀ ਚੌਕੀ ਭਰ ਰਹੇ ਨੇ ਦਿੱਲੀ 'ਚ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਖੁਲਾਸਾ ਕਰਨਾ ਚਾਹੁੰਦਾ ਅੱਜ ਕਿ ਇਹ ਐਮਐਲਏ ਪਤਾ ਕਾਹਤੋਂ ਸੱਦੇ ਗਏ ਨੇ? ਸਾਡੇ ਕੋਲ ਪੱਕੀ ਰਿਪੋਰਟ ਆ ਕਿ ਭਗਵੰਤ ਮਾਨ ਨੂੰ ਬਦਲਣ ਦੀ ਤਿਆਰੀ ਆ।
ਭਗਵੰਤ ਮਾਨ ਨੂੰ ਬਦਲ ਕੇ ਕੋਈ ਹੋਰ ਬੰਦਾ ਲਾਉਣਗੇ। ਵੈਸੇ ਤਾਂ ਭਗਵੰਤ ਮਾਨ ਪਹਿਲੀ ਡੈਪੂਟੇਸ਼ਨ ਤੇ ਆ, ਕਿਉਂਕਿ ਉਹ ਜਾਂਦਾ ਮੱਥਾ ਟੇਕ ਕੇ ਆਉਂਦਾ, ਉਹਦੇ ਆਪਣੇ ਪੱਲੇ ਕੱਖ ਨਹੀਂ, ਨਾ ਉਹਦਾ ਵਿੱਤੀ ਸਲਾਹਕਾਰ ਆਪਣਾ, ਨਾ OSD ਆਪਣਾ, ਨਾ ਡਰਾਈਵਰ ਆਪਣਾ, ਨਾ ਲਾਂਗਰੀ ਆਪਣਾ, ਕੋਈ ਕੁਝ ਉਹਦਾ ਆਪਣਾ ਨਹੀਂ ਆ। ਸਿਰਫ ਹਰਾ ਪੈਨ ਦੇਖਣ ਨੂੰ ਜੇਬ 'ਚ ਹੈ, ਉਹ ਚਲਾਉਣ ਲਈ ਉਹਨੂੰ ਉਹਦੀ ਸਿਆਹੀ ਹੈ ਜਿਹੜੀ ਉਹ ਕੇਜਰੀਵਾਲ ਤੋਂ ਲੈ ਕੇ ਆਉਣੀ ਪੈਂਦੀ ਹੈ। ਇਹ ਹਾਲਾਤ ਨੇ। ਜਿਹੜੀਆਂ ਸਰਕਾਰੀ ਕੋਠੀਆਂ ਚੰਡੀਗੜ੍ਹ ਸਾਰੀਆਂ 'ਚ ਕਿਸੇ ਰਾਘਵ ਚੱਢਾ ਬੈਠਾ, ਕਿਸੇ 'ਚ ਕੋਈ ਬੈਠਾ। ਜਿਹੜਾ ਦਿੱਲੀ ਦੇ ਵਿੱਚੋਂ ਬੰਦਾ ਨਕਾਰਤਿਆ ਇਹਦਾ OSD Kejriwal ਦਾ, ਲਾ ਉਰੇ ਸਲਾਹਕਾਰ ਲਾ ਕੇ ਉਹਨੂੰ Z+ security ਦਿੱਤੀ ਹੋਈ ਆ। ਮੇਰੇ ਪੰਜਾਬ ਦੇ ਵਾਸੀਓ ਜਾਗੋ, ਬੰਦੇ ਦਿੱਲੀ ਦੇ ਜ਼ੈਡ ਸਿਕਿਉਰਟੀਆਂ, ਗੱਡੀਆਂ, ਤੇਲ, ਸਾਰੀ ਸਿਕਿਉਰਿਟੀ ਉਹ ਪੰਜਾਬ ਦੀ। ਸੋ ਇਹ ਦਿੱਲੀ ਨੂੰ, ਦਿੱਲੀ ਵਾਲੇ ਪੰਜਾਬ ਨੂੰ ਲੁੱਟ ਕੇ ਦਿੱਲੀ ਲੈ ਕੇ ਜਾ ਰਹੇ ਨੇ। ਆਪਾਂ ਜਾਗ ਜਾਈਏ, ਕਿਉਂਕਿ ਅੱਜ ਹਾਲਾਤ ਇਹ ਨੇ ਕਿ ਜਿਹੜਾ ਕਿਸੇ ਵੇਲੇ 3400 ਕਰੋੜ ਦਾ ਕਰਜ਼ਾ ਸਾਲ ਦੇ ਵਿੱਚ ਲਿਆ ਜਾਂਦਾ ਸੀ ਤੇ ਸਕੂਲ, ਕਾਲਜ, ਹਸਪਤਾਲ, ਸੜਕਾਂ, ਏਅਰਪੋਰਟ ਬਣਦੇ ਸੀ, ਅੱਜ ਸਾਲ ਦੇ ਵਿੱਚ 34,000 ਕਰੋੜ ਤੋਂ ਵੱਧ ਕਰਜ਼ਾ ਲਿਆ ਜਾਂਦਾ, ਪਰ ਦਿਖਦਾ ਕਿੱਥੇ ਨਹੀਂ ਕਿੱਥੇ ਲਾਉਣਾ। ਇਸ ਲਈ ਭਗਵੰਤ ਮਾਨ ਜੇ ਤਾਂ ਪੂਰਾ ਹੁਣ ਸਰੈਂਡਰ ਜਿਹੜਾ ਮਾੜਾ ਮੋਟਾ 5-10% ਸ਼ਾਇਦ ਕਹਿੰਦਾ ਦਬਦਾ ਕਿੱਥੇ ਆ, ਦਬਾ ਕਿੱਥੇ ਭਗਵੰਤ ਮਾਨ ਜੀ, ਤਾਂ ਲੰਬੇ ਪਏ ਹੋ। ਸੋ ਹਾਲਾਤ ਇਹ ਨੇ ਕਿ ਵੈਸੇ ਤਾਂ ਉੱਥੋਂ ਫਰਲਾ ਕੱਟਿਆ ਜਾਣਾ, ਅੱਜ ਕੱਲ੍ਹ ਦੇ ਵਿੱਚ ਰਿਪੋਰਟ ਆ ਜਾਣੀ ਹੈ ਕਿ ਭਗਵੰਤ ਮਾਨ ਨੂੰ ਬਦਲ ਕੇ ਕੋਈ ਹੋਰ ਨਵਾਂ ਪਿੱਠੂ ਲਾਉਣਗੇ ਆਪਣਾ। ਤੇ ਜੇ ਕਿਤੇ ਭਗਵੰਤ ਮਾਨ ਰਹਿ ਵੀ ਗਿਆ, ਸੋ ਮੈਂ ਸਮਝਦਾ ਜਿਹੜਾ ਮਾੜਾ ਮੋਟਾ ਦਾ 1% ਕਣ ਬਚਿਆ ਵਾ ਉਹ ਵੀ ਉਹਨਾਂ ਨੇ ਨਿਬੇੜ ਦੇਣਾ। ਸੋ ਹਾਲਾਤ ਮਾੜੇ ਨੇ ਪੰਜਾਬ ਦੇ ਵਿੱਚ, ਗਰਨੇਟਾਂ ਦੇ ਨਾਲ ਥਾਣਿਆਂ ਤੇ ਹਮਲੇ, ਪੰਜਾਬ ਦੇ ਵਿੱਚ ਸਰੇਆਮ ਗੈਂਗਸਟਰਾਂ ਦੀਆਂ ਧਮਕੀਆਂ, ਸਰੇਆਮ ਸੀਆਈ ਸਟਾਫ ਦੇ ਵਿੱਚੋਂ ਗੈਂਗਸਟਰਾਂ ਦੀਆਂ ਲਾਰੈਂਸ ਬਿਸ਼ਨੋਈ ਵਰਗੇ ਦੀਆਂ ਇੰਟਰਵਿਊਆਂ, ਵਿੱਤੀ ਹਾਲਾਤ ਖਰਾਬ, ਕੋਈ ਪਿੰਡਾਂ 'ਚ ਡਿਵੈਲਪਮੈਂਟ ਲਈ ਰੁਪਈਆ ਨਹੀਂ, ਕੋਈ ਗ੍ਰਾਂਟ ਨਹੀਂ, ਕੋਈ ਕਿਸੇ ਪਾਸੇ ਕੋਈ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਭਾਈਚਾਰਕ ਸਾਂਝ ਉਹ ਖਤਮ ਕਰਨ ਤੇ ਤੁਲੇ ਹੋਏ ਨੇ। ਸੋ ਮੈਂ ਸਮਝਦਾ ਕਿ ਪੰਜਾਬ ਦਾ ਉਹ ਨਾਸ ਕਰਕੇ ਜਾਣਗੇ ਜਿਹਨੂੰ ਕੱਢਣ ਲਈ ਖੂਹ ਵਿੱਚੋਂ ਆਪਾਂ ਨੂੰ ਬਹੁਤ ਸਾਲ ਲੱਗ ਜਾਣੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਨੌਜਵਾਨ ਵਰਗ ਨੂੰ, ਮੇਰੀਆਂ ਮਾਤਾਵਾਂ ਭੈਣਾਂ ਵਰਗ ਨੂੰ, ਵਪਾਰੀ ਵਰਗ ਨੂੰ, ਕਿਸਾਨੀ ਵਰਗ ਨੂੰ, ਮਜ਼ਦੂਰ ਵਰਗ ਨੂੰ, ਹਰ ਵਰਗ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤੇ ਪੰਜਾਬ ਨੂੰ ਬਚਾਓ। ਪੰਜਾਬ ਤੇ ਪੰਜਾਬੀਆਂ ਤੇ ਪੰਥ ਦੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੀ, ਪੰਜਾਬ ਦੀ ਡਿਵੈਲਪਮੈਂਟ ਕਰਨ ਵਾਲੀ, ਪੰਜਾਬ ਦੀ ਅਮਨ ਸ਼ਾਂਤੀ ਲਿਆਉਣ ਵਾਲੀ ਇੱਕੋ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਉਹਦੇ ਤਹਿਤ ਹੀ ਮੈਂ ਸਮਝਦਾ ਕਿ ਹਰ ਵਰਗ ਪੰਜਾਬ ਦੇ ਨਾਲ ਜੁੜ ਵੀ ਰਿਹਾ ਤੇ ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਡਾ ਸਾਥ ਵੀ ਦਿਓ।
ਅਮਰੀਕਾ ਤੋਂ ਜਿਹੜੇ ਨੌਜਵਾਨ ਵਾਪਸ ਡਿਪੋਰਟ ਕੀਤੇ ਜਾ ਰਹੇ ਹੈ, ਅਕਾਲੀ ਦਲ ਉਹਨਾਂ ਦੇ ਕੋਈ ਪਿੱਛੇ ਹੱਥ ਰੱਖੇਗਾ ਸਿਰ ਤੇ?
ਦੇਖੋ, ਅਕਾਲੀ ਦਲ ਦੇ ਸਾਰੇ ਸਾਰੇ ਲੀਡਰਸ਼ਿਪ ਦੇ ਬਿਆਨ ਆਏ ਨੇ, ਜਿਹੜੇ ਕਹਿੰਦੇ ਨੇ ਕਿ ਮੋਦੀ ਹੈ ਤਾਂ ਮੁਮਕਿਨ ਹੈ, ਕਹਿੰਦੇ ਮੋਦੀ ਵਿਸ਼ਵ ਦਾ ਲੀਡਰ ਹੈ। ਜੇ ਮੋਦੀ ਸਾਹਿਬ ਵਿਸ਼ਵ ਦੇ ਲੀਡਰ ਨੇ, ਜੇ ਮੋਦੀ ਸਾਹਿਬ ਦਾ ਇੰਨਾ ਡੰਕਾ ਚੱਲਦਾ, ਤਾਂ ਭਾਰਤੀਆਂ ਨੂੰ ਹੱਥ ਬੰਨ੍ਹ ਕੇ, ਹੱਥਕੜੀਆਂ ਲਾ ਕੇ, ਪੈਰਾਂ ਦੇ ਵਿੱਚ ਜੰਜੀਰਾਂ ਪਾ ਕੇ ਅਗਲਿਆਂ ਨੇ ਅੰਮ੍ਰਿਤਸਰ ਲਾਤਿਆ। ਅੰਮ੍ਰਿਤਸਰ ਹੀ ਕਿਉਂ ਲਾਇਆ? ਉਹਦੇ 'ਚ ਸਿਰਫ 34 ਪੰਜਾਬ ਦੇ, 34 ਹਰਿਆਣੇ ਦੇ, 34 35 ਉਹ ਸੀਗੇ ਗੁਜਰਾਤ ਦੇ। ਗੁਜਰਾਤ ਵੀ ਲਾਇਆ ਜਾ ਸਕਦਾ ਸੀ। ਨਾ ਨਾ, ਗੁਜਰਾਤ ਨਹੀਂ। ਰੌਲਾ ਕਿਹਦਾ ਪਾਇਆ? ਪੰਜਾਬ ਦਾ। ਬਦਨਾਮੀ ਕਿਹਦੀ ਕੀਤੀ? ਪੰਜਾਬ ਦੀ। ਜਦੋਂ ਕਿ ਉਹਦੇ 'ਚ ਹੈ ਗੁਜਰਾਤੀ ਤੇ ਹਰਿਆਣੇ ਵਾਲੇ ਜ਼ਿਆਦੇ। ਇਹ ਵੀ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਸੋ ਇਹ ਮੱਥ ਲਿਆ ਇਹਨਾਂ ਨੇ, ਦਿੱਲੀ ਵਾਲਿਆਂ ਨੇ। ਸੋ ਮੈਂ ਤਾਂ ਹੀ ਕਹਿੰਦਾ ਕਿ ਇਹ ਉਦੋਂ ਦੀ ਭਾਜਪਾ ਜਿਹੜੀ ਸਾਡੇ ਨਾਲ ਸਾਂਝ ਸੀ ਤੇ ਹੁਣ ਦੀ ਭਾਜਪਾ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਜੇ ਆਪਾਂ ਇਕੱਠੇ ਨਾ ਹੋਏ, ਜੇ ਇੱਕ ਝੰਡੇ ਹੇਠ ਇਕੱਠੇ ਹੋ ਕੇ ਅਕਾਲੀ ਦਲ ਦੇ ਝੰਡੇ ਹੇਠ ਹਰ ਵਰਗ ਨਾ ਤੁਰਿਆ, ਤਾਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਬਹੁਤ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।